ਅੱਜ ਇਹ ਬਠਿੰਡਾ ਪੁਲਿਸ ਵੱਲੋਂ ਸਪੈਸ਼ਲੀ ਸਾਡਾ ਜਿਹੜਾ ਟ੍ਰੈਫਿਕ ਵਿੰਗ ਹੈ ਉਹਨਾਂ ਵੱਲੋਂ ਜਿਹੜੇ ਅੱਜਕੱਲ੍ਹ ਧੁੰਦ ਦੇ ਕਰਕੇ ਬਹੁਤ سارے ਐਕਸੀਡੈਂਟਸ ਰਿਪੋਰਟ ਹੁੰਦੇ ਆ ਉਹਨੂੰ ਧਿਆਨ ਚ ਰੱਖਦੇ ਹੋਏ ਅੱਜ ਅਸੀਂ ਆਪਣੇ ਕਾਫੀ سارے ਜਿਹੜੇ ਵੀਕਲਸ ਹੁੰਦੇ ਆ ਛੋਟਾ ਹਾਥੀ ਸਪੈਸ਼ਲੀ ਜਾਂ ਟਰੈਕਟਰ ਟੌਰੀਆ ਉਹਨਾਂ ਨੂੰ ਇਕੱਠਾ ਕਰਕੇ ਰਿਫਲੈਕਟਰ ਜਿਹੜੇ ਟੇਪਸ ਹੁੰਦੇ ਆ ਉਹ ਵੀਕਲਸ ਤੇ ਲਾ ਰਹੇ ਆ ਤੇ ਨਾਲ ਨਾਲ ਡਰਾਈਵਰਸ ਨੂੰ ਅਸੀਂ ਫਰਸਟ ਏਡ ਦੇ ਕਿਟਸ ਵੀ ਪ੍ਰੋਵਾਈਡ ਕਰ ਰਹੇ ਆ ਔਰ ਅਸੀਂ ਅੱਗੇ ਉਹਨਾਂ ਨੂੰ ਰਿਫਲੈਕਟਿਵ ਜੈਕਟਸ ਵੀ ਦਵਾਂਗੇ ਸਾਡੀ ਬੇਸਿਕਲੀ ਇਹ ਕਿ ਅਪੀਲ ਹੈ ਕਿ ਜਿਹੜੀ ਇਨਾਤੋਂਦ ਵਿੱਚ ਜਿਹੜੇ ਐਕਸੀਡੈਂਟਸ ਹੁੰਦੇ ਆ ਉਹਨਾਂ ਤੋਂ ਬਚਣ ਲਈ ਸਾਨੂੰ ਜੋ ਬੇਸਿਕ ਚੀਜ਼ਾਂ ਦੀ ਲੋੜ ਹੈ ਇੱਕ ਤਾਂ ਰਿਫਲੈਕਟਿਵ ਟੇਬਸ ਬਹੁਤ ਇੰਪੋਰਟੈਂਟ ਹੈ ਜੋ ਬੜੀ ਹੈਲਪਫੁਲ ਸਾਬਤ ਹੁੰਦੀਆਂ ਹਨ ਤੁੰਦ ਵਿੱਚ ਜਾਂ ਰਾਤ ਨੂੰ ਤੇ ਨਾਲ ਨਾਲ ਜਦ ਜੇਕਰ ਕੋਈ ਐਕਸੀਡੈਂਟ ਹੋ ਵੀ ਜਾਏ ਤਾਂ ਸਾਡੇ ਸਾਰੇ ਡਰਾਈਵਰਸ ਕੋਲ ਟ੍ਰੈਫਿਕ ਸੌਰੀ ਐਕਸੀਡੈਂਟ ਤੋਂ ਬਚਣ ਲਈ ਇੱਕ ਫਰਸਟ ਏਡ ਕਿਟ ਜ਼ਰੂਰ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਨੀਸ਼ੀਅਲ ਜਿਹੜਾ ਨੁਕਸਾਨ ਤੋਂ ਬਚਾਅ ਹੋ ਸਕਦਾ ਔਰ ਨਾਲ ਨਾਲ ਸਾਡੀ ਇਹੀ ਅਪੀਲ ਹੈ ਕਿ ਤੁਨਹੇ ਗੱਡੀ ਬਹੁਤ ਹੀ ਸਲੋ ਚਲਾਣੀ ਚਾਹੀਦੀ ਹੈ ਔਰ ਹਮੇਸ਼ਾ ਜਿਹੜੇ ਆਪਣੇ ਬੀम्स ਹੈ ਉਹਨੂੰ ਔਨ ਰੱਖਣਾ ਚਾਹੀਦਾ ਸੋ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਪਬਲਿਕ ਨੂੰ ਔਰ ਡਰਾਈਵਰਸ ਜਿਹੜੇ ਹੈਗੇ ਵੀਕਲਸ 4 ਵੀਲਰਸ ਔਰ ਹੈਵੀ ਗੱਡੀਆਂ ਦੇ ਉਹਨੂੰ ਇਹੀ ਅਪੀਲ ਕਰਾਂਗੇ ਕਿ ਆਪਣਾ ਧਿਆਨ ਵੀ ਰੱਖਣ ਔਰ ਆਪਣੀ ਬੈਂਡ ਮਿਨਿਮ ਚੀਜ਼ਾਂ ਜਿਵੇਂ ਕਿ ਰਿਫਲੈਕਟਰ ਸਟ੍ਰਿਪਸ ਔਰ ਫਰਸਟ ایڈ ਕਿਟ ਆਪਣੀ ਗੱਡੀਆਂ 'ਚ ਜ਼ਰੂਰ ਰੱਖਣ ਜਿਹੜੇ ਤੁਹਾਨੂੰ ਦੇ ਵਿੱਚ ਲਾਈਟਰ ਵੱਡੇ ਲਾ ਕੇ ਚੱਲਦੇ ਆ ਕੁਝ ਅਸੀਂ ਬਠਿੰਡਾ ਟ੍ਰਾਫਿਕ ਪੁਲਿਸ ਵੱਲੋਂ ਅਸੀਂ ਹਰ ਦਿਨ ਦਿਨੋਂ ਰਾਤ ਨੂੰ ਇਨਫੋਰਸਮੈਂਟ ਤੇ ਚਲਾਨ ਕਰਦੇ ਆਂ ਔਰ ਉਹਦੇ ਨਾਲ ਨਾਲ ਅਸੀਂ ਅਵੇਰਨੈਸ ਡਰਾਈਵ ਵੀ ਕਰਦੇ ਰਹਿੰਦੇ ਆਂ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਜਿਹੜਾ ਜੇ ਜਾਗਰੂਕਤਾ ਡਰਾਈਵ ਕਰ ਰਹੇ ਉਹਦਾ ਇਹੀ ਮਕਸਦ ਹੈ